ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਅੱਜ ਸਾਡੀ ਸੇਵਾ ਦਿਸ਼ਾਹੀਨ ਹੋ ਗਈ, ਸਿਧਾਂਤਹੀਨ ਹੋ ਗਈ। ਮੂਲ ਰੂਪ ਵਿੱਚ ਕਹਿ ਲਈਏ ਕਿ ਸਿੱਖ ਕੌਮ ਦੇ ਅੰਦਰ ਦਿਨ ਬ ਦਿਨ ਵਿਵੇਕ ਘਟੀ ਜਾ ਰਿਹਾ, ਘਟੀ ਜਾ ਰਿਹਾ। ਸੰਸਾਰ ਵਿੱਚ ਕਿਧਰੇ ਵੀ ਕੋਈ ਆਫਤ ਆਵੇ, ਸਿੱਖ ਕੌਮ ਮਦਦ ਕਰਨ ਵਾਸਤੇ ਪਹੁੰਚ ਜਾਂਦੀ ਹੈ। ਇਹ ਸੁਣ ਕੇ ਸਾਡਾ ਸਿਰ ਬੜਾ ਮਾਣ ਨਾਲ ਉੱਚਾ ਹੋ ਜਾਂਦਾ ਹੈ, ਪਰ ਸਾਡਾ ਸਿਰ ਸ਼ਰਮ ਨਾਲ ਝੁਕ ਵੀ ਜਾਂਦਾ ਹੈ ਉਦੋਂ, ਜਦੋਂ ਸਿੱਖਾਂ ਦੇ ਬਹੁਤ ਉੱਚੀ ਪਦਵੀ ਤੇ ਬੈਠਾ ਹੋਇਆ ਵਿਅਕਤੀ, ਜਿਸ ਨੂੰ ਅਸੀਂ ਗ੍ਰੰਥੀ ਸਾਹਿਬ ਆਖਦੇ ਹਾਂ, ਗੁਰੂ ਦਾ ਵਜ਼ੀਰ ਆਖਦੇ ਹਾਂ, ਉਹ ਆਰਥਿਕ ਮੰਦਹਾਲੀ ਦੇ ਚੱਲਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਫਾਹਾ ਲੈ ਕੇ ਜੀਵਨ ਲੀਲਾ ਖਤਮ ਕਰ ਲੈਂਦਾ ਹੈ। ਆ ਪਿੱਛੇ ਜਿਹਾ ਹੀ ਕੁਝ ਦਿਨ ਹੋਏ ਨੇ, ਆਪਾਂ ਦੇਖਿਆ ਹੈ ਸਤਿਗੁਰੂ ਅਮਰਦਾਸ ਪਾਤਸ਼ਾਹ ਦੇ ਸ਼ਤਾਬਦੀ ਸਮਾਗਮ ਦੇ ਅੰਦਰ ਇੱਕ ਪਾਸੇ ਪੀਜ਼ਾ, ਬਰਗਰ, ਕੋਲਡ ਡਰਿੰਕ ਦੇ ਲੰਗਰ ਚੱਲ ਰਹੇ ਨੇ, ਟਰੱਕਾਂ ਦੇ ਟਰੱਕ ਭਰ ਕੇ ਕੋਲਡ ਡਰਿੰਕ ਵੰਡੇ ਜਾ ਰਹੇ ਨੇ, ਔਰ ਦੂਸਰੇ ਪਾਸੇ ਹਰਿਆਣੇ ਦੇ ਅੰਦਰ ਇੱਕ ਨੌਜਵਾਨ, ਜਵਾਨੀ ਦੇ ਵਿੱਚ ਪੈਰ ਰੱਖਦਾ ਹੋਇਆ ਮੁੱਛ ਫੁੱਟ ਗੱਭਰੂ ਢੱਠੇ ਹੋਏ ਮਕਾਨ ਵਿੱਚ ਰਹਿੰਦਿਆਂ ਉਸ ਮਕਾਨ ਦੀ ਛੱਤ ਡਿੱਗਣ ਦੇ ਨਾਲ ਛੱਤ ਦੇ ਥੱਲੇ ਦਬ ਕੇ ਹੋਇਆ ਦਮ ਤੋੜ ਗਿਆ ਸਾਡਾ ਜਵਾਨ ਪਾਠੀ ਸਿੰਘ। ਔਰ ਅਸੀਂ ਇੱਕ ਪਾਸੇ ਟਰੱਕਾਂ ਦੇ ਟਰੱਕ ਕੋਲਡ ਡਰਿੰਕ ਦੇ ਵੰਡ ਰਹੇ ਹਾਂ। ਸਾਹਿਬ ਕਹਿੰਦੇ ਨੇ ਦਾਨ ਕਰੋ, ਪਰ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਨੇ ਸਾਨੂੰ ਸਮਝ ਬਖਸ਼ੀ, ਕਹਿੰਦੇ ਅਕਲੀ ਪੜ੍ਹ ਕੇ ਬੁਝੀਏ, ਅਕਲੀ ਕੀਚੈ ਦਾਨ। ਦਾਨ ਕਰ, ਪਰ ਅਕਲ ਨਾਲ ਕਰ। ਜੇ ਤੈਨੂੰ ਇਹ ਧਨ ਦਿੱਤਾ ਹੈ, ਇਹ ਤਨ ਦਿੱਤਾ ਹੈ, ਤੇ ਸਾਹਿਬ ਕਹਿੰਦੇ ਇਸ ਤਨ ਵਿੱਚ ਮੈਂ ਅਕਲ ਵੀ ਪਾਈ, ਉਸ ਅਕਲ ਦਾ ਇਸਤੇਮਾਲ ਕਰ। ਔਰ ਅਕਲ ਦਾ ਇਸਤੇਮਾਲ ਕਿਵੇਂ ਕਰਨਾ? ਗੁਰੂ ਦੀ ਰੋਸ਼ਨੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਿਆਰੇ ਬੋਲ ਨੇ, ਸਾਹਿਬ ਕਹਿੰਦੇ, ਦਾਨ ਦਿਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨ ਲਾਗਤ ਨੀਕੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਤੇਰਾ ਦਾਨ ਦਿੱਤਾ ਹੋਇਆ ਮੈਨੂੰ ਚੰਗਾ ਲੱਗੇਗਾ ਜੇ ਤੂੰ ਮੇਰੇ ਗੁਰਸਿੱਖਾਂ ਨੂੰ ਦੇਵੇਂਗਾ। ਮੇਰੇ ਗੁਰਸਿੱਖਾਂ ਨੂੰ ਦਾਨ ਦੇਵੇਂਗਾ, ਉਹ ਦਾਨ ਦਿੱਤਾ ਮੈਨੂੰ ਚੰਗਾ ਲੱਗੇਗਾ, ਪਰ ਤੂੰ ਗੁਰਸਿੱਖਾਂ ਨੂੰ ਛੱਡ ਕੇ ਕਿਸੇ ਹੋਰ ਨੂੰ ਦਾਨ ਕਰਦਾ ਫਿਰੇਂਗਾ, ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਕਰੋਨਾ ਕਾਲ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੇ ਘਰ ਰਾਸ਼ਨ ਨਾਲ ਭਰ ਦਿੱਤੇ ਜਿਹੜੇ ਤੁਰੇ ਜਾਂਦੇ ਬੀੜੀ ਦਾ ਧੂੰਆਂ ਸਾਡੇ ਮੂੰਹ ਤੇ ਮਾਰ ਜਾਂਦੇ ਨੇ, ਪਰ ਕੋਈ ਸੰਸਥਾ, ਕੋਈ ਸੁਸਾਇਟੀ, ਕੋਈ ਪ੍ਰਬੰਧਕ ਕਮੇਟੀ ਬਾਂਹ ਖੜ੍ਹੀ ਕਰਕੇ ਕਹੇ ਉਹਨੇ ਕਿਸੇ ਗ੍ਰੰਥੀ ਦੇ ਘਰ, ਕਿਸੇ ਰਾਗੀ ਦੇ ਘਰ, ਕਿਸੇ ਪਾਠੀ ਢਾਡੀ ਪ੍ਰਚਾਰਕ ਦੇ ਘਰ ਰਾਸ਼ਨ ਪਹੁੰਚਾਇਆ ਹੋਵੇ। ਸਤ ਸੰਗਤ ਜੀ, ਕਰੋਨਾ ਕਾਲ ਦੇ ਦੌਰਾਨ ਅਖੰਡ ਪਾਠ ਸਾਹਿਬ ਹੋਣੇ ਬੰਦ ਹੋ ਗਏ, ਕੀਰਤਨ ਦਰਬਾਰ ਹੋਣੇ, ਗੁਰਮਤਿ ਸਮਾਗਮ ਹੋਣੇ ਬੰਦ ਹੋ ਗਏ, ਤੇ ਉਹ ਲੋਕ ਜਿਨ੍ਹਾਂ ਦਾ ਉਪਜੀਵਿਕਾ ਦਾ ਸਾਧਨ ਹੀ ਇਹ ਸੀ, ਕੋਈ ਪਾਠੀ ਸੀ, ਕੋਈ ਰਾਗੀ ਸੀ, ਕੋਈ ਢਾਡੀ ਸੀ, ਕੋਈ ਕਥਾਵਾਚਕ ਪ੍ਰਚਾਰਕ ਸੀ, ਉਹ ਬੇਰੁਜ਼ਗਾਰ ਹੋ ਗਏ, ਕਿਉਂਕਿ ਉਹਨਾਂ ਦੀ ਉਪਜੀਵਿਕਾ ਦਾ ਸਾਧਨ ਹੀ ਇਹ ਸੀ। ਪਰ ਝੁੱਗੀਆਂ ਝੌਂਪੜੀਆਂ ਵਾਲੇ ਦੇ ਘਰ ਤਾਂ ਅਸੀਂ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਦਿੱਤਾ, ਪਰ ਕਿਸੇ ਰਾਗੀ, ਢਾਡੀ, ਪਾਠੀ, ਪ੍ਰਚਾਰਕ ਨੂੰ ਰਾਸ਼ਨ ਨਹੀਂ ਦਿੱਤਾ।
ਸਾਧ ਸੰਗਤ ਜੀ, ਅੱਜ ਜ਼ਰੂਰਤ ਹੈ ਪਹਿਲਾਂ ਆਪਣੀ ਕੌਮ ਦੇ ਪ੍ਰਚਾਰਕਾਂ ਨੂੰ ਸੰਭਾਲੀਏ, ਜਿਨ੍ਹਾਂ ਨੇ ਸਾਨੂੰ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਹੈ ਕਿ ਗੁਰੂ ਦਾ ਉਪਦੇਸ਼ ਕੀ ਹੈ, ਗੁਰੂ ਗਿਆਨ ਦੀ ਸੋਝੀ ਦੇਣੀ ਹੈ, ਜਿਨ੍ਹਾਂ ਨੇ ਸਾਨੂੰ ਇਤਿਹਾਸ ਦੱਸ ਕੇ ਸਾਡੇ ਅੰਦਰ ਆਪਣੇ ਪੁਰਖਿਆਂ ਦਾ ਇਤਿਹਾਸ ਦੱਸ ਕੇ ਸਾਡੇ ਅੰਦਰ ਉਹਨਾਂ ਦੇ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ, ਆਪਣੀ ਕੌਮ ਦੇ ਪ੍ਰਤੀ ਜਜ਼ਬਾ ਪੈਦਾ ਕਰਨਾ ਹੈ, ਉਹਨਾਂ ਨੂੰ ਸੰਭਾਲੀਏ। ਅੱਜ ਜ਼ਰੂਰਤ ਕੀ ਹੈ? ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਜਿਹੜੇ ਸਿਧਾਂਤ ਨੇ, ਸਾਡਾ ਗੁਰੂ ਇੱਕੋ ਇੱਕ ਸਿੱਖ ਕੌਮ ਹੈ ਜਿਨ੍ਹਾਂ ਦਾ ਗੁਰੂ ਸ਼ਬਦ ਹੈ, ਔਰ ਸ਼ਬਦ ਗੁਰੂ ਦੇ ਸਿੱਖ ਹੀ ਵਿੱਦਿਆ ਤੋਂ ਹੀਣੇ ਹੋਣ ਤੇ ਇਦੋਂ ਮਾੜੀ ਗੱਲ ਕਿਹੜੀ ਹੋ ਸਕਦੀ? ਸਾਹਿਬ ਕਹਿੰਦੇ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਤੋ ਮੈਂ ਜੋ ਆਪਣੇ ਤੋਂ ਜਿਤਨੇ ਜੋਗਾ ਮੈਂ ਹਾਂ, ਸਤਿਗੁਰੂ ਨੇ ਜਿਤਨੀ ਕੁ ਮੈਨੂੰ ਸੁਮੱਤ ਬਖਸ਼ੀ ਤੇ ਜਿਤਨੀ ਕੁ ਮੈਨੂੰ ਤਾਕਤ ਬਖਸ਼ੀ ਹੈ, ਮੈਂ ਵੀ ਇੱਕ ਹੈਲਪਿੰਗ ਹੈਂਡ ਵੈਲਫੇਅਰ ਸੁਸਾਇਟੀ ਨਾਮ ਦੀ ਫਿਰੋਜ਼ਪੁਰ ਵਿੱਚ ਸੰਸਥਾ ਬਣਾਈ ਹੈ। ਤੇ ਮੇਰੀ ਕੋਸ਼ਿਸ਼ ਹੈ ਕਿ ਰਾਗੀ, ਪਾਠੀ, ਢਾਡੀ, ਪ੍ਰਚਾਰਕ ਜਿਹੜੇ ਨੇ, ਇਹਨਾਂ ਦੇ ਬੱਚਿਆਂ ਨੂੰ ਕਮ ਸੇ ਕਮ ਪਹਿਲਾਂ ਵਿੱਦਿਆ ਤਾਂ ਦਿੱਤੀ ਜਾਵੇ, ਰੋਟੀ ਦੀ ਗੱਲ ਤਾਂ ਬਾਅਦ 'ਚ ਹੈ, ਵਿੱਦਿਆ ਪਹਿਲਾਂ ਜ਼ਰੂਰੀ ਹੈ। ਤੋ ਆਓ ਤੁਸੀਂ ਮੇਰਾ ਸਹਿਯੋਗ ਕਰੋ, ਮੈਨੂੰ ਸਾਥ ਦਿਓ, ਮੈਨੂੰ ਲੋੜ ਹੈ ਤੁਹਾਡੇ ਸਹਿਯੋਗ ਦੀ ਕਿ ਅਸੀਂ ਪਹਿਲੇ ਰਾਊਂਡ ਦੇ ਵਿੱਚ ਰਾਗੀ, ਪਾਠੀ, ਢਾਡੀ, ਪ੍ਰਚਾਰਕ ਜਿਹੜੇ ਹਨ, ਇਹਨਾਂ ਦੇ ਬੱਚਿਆਂ ਦੀ, ਕੋਈ ਵੀ ਰਾਗੀ, ਢਾਡੀ, ਪਾਠੀ, ਪ੍ਰਚਾਰਕ ਨਹੀਂ ਹੋਣਾ ਚਾਹੀਦਾ ਐਸਾ ਜਿਹਦੇ ਬੱਚੇ ਫੀਸ ਖਣੋਂ ਪੜ੍ਹਨੋਂ ਹਟ ਜਾਣ, ਵਿੱਦਿਆ ਪ੍ਰਾਪਤ ਨਾ ਕਰ ਸਕਣ, ਉਹਨਾਂ ਨੂੰ ਉੱਚ ਵਿੱਦਿਆ ਮਿਲ ਸਕੇ, ਵੱਡੀ ਤੋਂ ਵੱਡੀ ਵਿੱਦਿਆ ਉਹ ਹਾਸਲ ਕਰ ਸਕਣ। ਉਹਦੇ ਵਾਸਤੇ ਉਹਨਾਂ ਦੇ ਬੱਚਿਆਂ ਦੀ ਫੀਸਾਂ ਦਾ ਪ੍ਰਬੰਧ ਆਪਾਂ ਕਰੀਏ, ਉਹਨਾਂ ਨੂੰ ਵਿੱਦਿਅਕ ਸਮੱਗਰੀ ਆਪਾਂ ਲੈ ਕੇ ਦੇਈਏ। ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਕੁਝ ਗਰੀਬ ਬੱਚੇ ਮੇਰੇ ਕੋਲ ਰਹਿੰਦੇ ਨੇ, ਜਿਨ੍ਹਾਂ ਨੂੰ ਜਿਹੜਾ ਹੈ BA ਤੱਕ ਦੀ ਉਹ ਪੜ੍ਹਾਈ ਕਰ ਰਹੇ ਨੇ ਬੱਚੇ, ਔਰ ਨਾਲ ਹੀ ਗੁਰਮਤਿ ਦੀ ਵਿੱਦਿਆ ਵੀ ਹਾਸਲ ਕਰ ਰਹੇ ਨੇ। ਪਰ ਜ਼ਰੂਰਤ ਹੈ ਤੁਹਾਡੇ ਸਹਿਯੋਗ ਦੀ, ਤਾਂ ਕਿ ਕਮ ਸੇ ਕਮ ਆਪਾਂ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਤਾਂ ਇੰਨਾ ਕੁ ਕਰੀਏ ਕਿ ਜਿਤਨੇ ਫਿਰੋਜ਼ਪੁਰ ਦੇ ਵਿੱਚ ਰਾਗੀ, ਢਾਡੀ, ਪਾਠੀ, ਪ੍ਰਚਾਰਕ ਹਨ, ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਵਿੱਦਿਆ ਦਾ ਪ੍ਰਬੰਧ ਹੋ ਸਕੇ, ਉਹਨਾਂ ਦੀ ਫੀਸ ਦੀ ਜ਼ਰੂਰਤ ਹੈ, ਫੀਸ ਉਹਨਾਂ ਦੀ ਭਰੀ ਜਾਵੇ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੀ ਲੋੜ ਹੈ, ਉਹ ਉਹਨਾਂ ਨੂੰ ਲੈ ਕੇ ਦਿੱਤੀਆਂ ਜਾਣ, ਵਿੱਦਿਅਕ ਸਮੱਗਰੀ ਉਹਨਾਂ ਨੂੰ ਲੈ ਕੇ ਦਿੱਤੀ ਜਾਵੇ। ਆਓ ਆਪਾਂ ਆਪਣੇ ਰਾਗੀ, ਢਾਡੀ, ਪਾਠੀ, ਪ੍ਰਚਾਰਕ ਜਿਹੜੇ ਨੇ, ਉਹਨਾਂ ਨੂੰ ਸੰਭਾਲੀਏ। ਤੁਹਾਡੇ ਤੋਂ ਮੈਂ ਸਹਿਯੋਗ ਦੀ ਅਪੀਲ ਕਰਦਾ, ਤੁਸੀਂ ਸਾਰੇ ਮੇਰਾ ਸਹਿਯੋਗ।